ਨਵਜੋਤ ਸਿੰਘ ਸਿੱਧੂ ਨੇ ਬਠਿੰਡਾ ਰੈਲੀ ਦੌਰਾਨ ਮੰਤਰੀ ਅਨਮੋਲ ਗਗਨ ਮਾਨ ਦੀ ਐਮਐਸਪੀ ਵਾਲੀ ਗੱਲ ਨੂੰ ਲੈ ਕੇ ਉਹਨਾਂ ਦੀ ਨਕਲ ਕੀਤੀ। ਤੁਸੀਂ ਵੀ ਵੇਖੋ ਕੀ ਕੁਝ ਹੋਰ ਕਿਹਾ ਸਿੱਧੂ ਨੇ।
ਇੱਕ ਬੀਬੀ ਸੀ, ਕੀ ਨਾਮ ਦਾ, ਬੜੀ ਸਤਿਕਾਰਯੋਗ ਅਨਮੋਲ ਗਗਨ ਮਾਨ, ਸੀਸ ਲਹਾ ਦਿਆਂਗੇ, ਸੀਸ ਲਹਾ ਦਿਆਂਗੇ, ਸਤਾਰਾਂ ਫਸਲਾਂ ਦੇ ਉੱਤੇ ਐਮਐਸਪੀ। ਉਹ ਯਾਰ ਝੂਠ ਬੋਲਣਾ ਠੀਕ ਠੀਕ ਲਾ ਲਓ ਯਾਰ, ਇੱਕ ਤੇ ਨਹੀਂ ਦਿੱਤੀ, ਇੱਕ ਤੇ ਨਹੀਂ ਦਿੱਤੀ, ਤੇ ਸੀਸ ਉਦਾਂ ਦਾ ਉਦਾਂ ਹੀ ਹੈ। ਉਹ ਭਾਈ ਉਹਨਾਂ ਦੀਆਂ ਗੱਲਾਂ ਨਾ ਕਰੋ ਜਿਨ੍ਹਾਂ ਨੇ ਬੰਦ ਬੰਦ ਕਟਵਾਏ, ਖੋਪੜੀਆਂ ਲਹਾਈਆਂ, ਆਰਿਆਂ ਨਾਲ ਚਿਰਾਏ ਗਏ, ਪਰ ਧਰਮ ਨਹੀਂ ਹਾਰਿਆ। ਨੀਤੀ ਨਿਆਂ ਇਹ ਨਾਮ ਦੀ ਚੀਜ਼ ਹੈ ਕੋਈ? ਜਾਓ ਕੌਂਕੇ ਸਾਹਿਬ ਦੀ ਗੱਲ ਹੀ ਦੇਖ ਲਓ, ਜਦੋਂ ਦਰਬਾਰ ਸਾਹਿਬ ਦੇ ਉੱਤੇ ਸਭ ਤੋਂ ਵੱਡਾ ਗੁਰੂ ਦੇ ਨਾਲ ਬੇਇਨਸਾਫੀ ਹੋਈ, ਮਿੱਤਰ ਪਿਆਰਿਓ, ਪੰਜ ਸਾਲ ਪੰਜ ਸਾਲ ਗਵਾਹ ਨਹੀਂ ਭੁਗਤਣ ਦਿੱਤਾ, ਪੰਜ ਸਾਲ ਉਹਦੀ ਬਾਂਹ ਮਰੋੜ ਕੇ ਉਹ ਤੋਂ ਵੋਟਾਂ ਲੈਂਦੇ ਰਹੇ। ਇਹ ਸੁਧਾਰੂਗੇ ਪੰਜਾਬ? ਦੋਵੇਂ ਹੱਥ ਖੜੇ ਕਰੋ ਮਿੱਤਰ ਪਿਆਰਿਓ, ਦੋਵੇਂ ਹੱਥ ਖੜੇ, ਮੇਰਾ ਆਖਰੀ ਉਹ ਹੈ, ਦੋਵੇਂ ਹੱਥ ਖੜੇ ਹੋ ਜਾਓ ਸਾਰੇ, ਖੜੇ ਹੋ ਜਾਓ ਮਿੱਤਰੋ, ਸਾਰੇ ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ।